ਸਤਿਕਾਰਯੋਗ ਸਾਥੀਓ, ਬੀਬੀਐਮਬੀ ਡੀਏਵੀ ਸਕੂਲ ਤਲਵਾੜੇ ਦਾ ਜਿਹੜਾ ਮੋਰਚਾ ਹੈ, ਕਾਫੀ ਦਿਨ ਤੋਂ ਚੱਲ ਰਿਹਾ ਔਰ ਡੀਏਵੀ ਪਬਲਿਕ ਸਕੂਲ ਬਚਾਉਣ ਦੀ ਜਿਹੜੀ ਸੰਘਰਸ਼ ਕਮੇਟੀ ਹੈ, ਉਹਦੇ ਬੈਨਰ ਥੱਲੇ ਔਰ ਇਹਦੇ ਵਿੱਚ ਜਿਹੜਾ ਹੈ, ਇਹ ਡੀਏਵੀ ਸਕੂਲ ਇਹ ਇੱਕ ਸੰਸਥਾ ਹੈਗੀ ਸਾਡੇ ਸਰਵਹਿਤਕਾਰੀ ਵਿੱਦਿਆ ਮੰਦਿਰ ਦੇ ਸਕੂਲ ਦੇ ਵਿੱਚ। ਦੇਸਰਾਜ ਜੀ, ਉਹ ਜਿਹੜੇ ਨੇ ਸਕੂਲ ਨੂੰ ਜਿਹੜਾ ਲੈਣਾ ਚਾਹੁੰਦੇ ਨੇ, ਕਿਉਂਕਿ ਇਹ ਜਿਹੜਾ ਸਕੂਲ ਹੈ, ਬੀਬੀਐਮਬੀ ਨੇ ਸਾਰੇ ਬੜੇ ਯਤਨਾਂ ਦੇ ਨਾਲ ਇੱਥੇ ਖੋਲ੍ਹਿਆ ਸੀ। ਜਦੋਂ ਆਫੀਸਰਸ ਉਹਨਾਂ ਦੇ ਇੱਥੇ ਬੱਚੇ ਪੜ੍ਹਦੇ ਹੁੰਦੇ ਸੀ, ਜਦੋਂ ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਇੱਥੇ ਟੀਚਰ ਸੀਗੀਆਂ, ਉਦੋਂ ਇਹ ਸਕੂਲ ਜਿਹੜਾ ਸੀ ਚੱਲ ਰਿਹਾ ਗਾ। ਤੇ ਇਸ ਤਰ੍ਹਾਂ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਵੀ ਇੱਥੇ ਪੜ੍ਹਦੇ ਨੇ, ਕਿਉਂਕਿ ਜਿਹੜੇ ਪਿੰਡਾਂ ਦੀ ਜ਼ਮੀਨ ਇਸ ਸਕੂਲ ਦੇ ਵਿੱਚ ਜਾਂ ਇਸ ਬੀਬੀਐਮਬੀ ਨੇ ਜਿਹੜੀ ਐਕਵਾਇਰ ਕੀਤੀ ਸੀਗੀ ਨੈਸ਼ਨਲ ਪ੍ਰੋਜੈਕਟ ਦੀ ਉਸਾਰੀ ਦੇ ਵਿੱਚ, ਉਹਨਾਂ ਦੇ ਬੱਚੇ ਵੀ ਜਿਹੜੇ ਚੰਗੀ ਐਜੂਕੇਸ਼ਨ ਲੈਣ ਵਾਸਤੇ ਉਹਨਾਂ ਨੇ ਗੱਲ ਕਹੀ ਸੀ, ਸਾਨੂੰ ਕੋਈ ਬੈਨੀਫਿਟ ਨਹੀਂ ਮਿਲਿਆ, ਇਸ ਲਈ ਸਾਡੇ ਬੱਚੇ ਵੀ ਸਕੂਲ ਦੇ ਵਿੱਚ ਜਿਹੜੇ ਨੇ ਉਹ ਦਾਖਲ ਕੀਤੇ ਜਾਣ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਪਿੰਡਾਂ ਦੇ ਔਸਤੀਆਂ ਦੇ ਬੱਚੇ ਵੀ ਸਕੂਲ ਦੇ ਵਿੱਚ ਜਿਹੜੀ ਆ ਵਧੀਆ ਐਜੂਕੇਸ਼ਨ ਦੀ ਲੈ ਰਹੇ ਨੇ, ਉਹ ਵਧੀਆ ਐਜੂਕੇਸ਼ਨ ਲੈ ਕੇ ਨੇਸ਼ਨ ਦੀ ਜਿਹੜੀ ਹੈ ਸੇਵਾ ਕਰਨ ਵਾਸਤੇ ਉਹ ਜਾ ਚੁੱਕੇ ਨੇ ਔਰ ਜਾ ਰਹੇ ਨੇ। ਸਾਨੂੰ ਬੜਾ ਦੁੱਖ ਹੁੰਦਾ ਇਸ ਚੀਜ਼ ਦਾ ਵੀ ਜਿਹੜੀ ਇਹ ਜ਼ਮੀਨ ਹੈ ਬੀਬੀਐਮਬੀ ਦੀ ਲੀਜ਼ ਦੇ ਉੱਤੇ ਜਿਸ ਸੰਸਥਾ ਨੂੰ ਦਿੱਤੀ ਸੀਗੀ, ਆਪਣੇ ਧਾਰਮਿਕ ਸੰਸਥਾ ਸੀ, ਆਪਣੇ ਸਰਵਹਿਤਕਾਰੀ ਵਿੱਦਿਆ ਮੰਦਿਰ ਦਾ ਸਕੂਲ ਇੱਥੇ ਖੋਲ੍ਹਿਆ ਸੀ ਉਹਨਾਂ ਨੇ। ਉਹਨਾਂ ਲੋਕਾਂ ਨੇ ਹੌਲੀ ਹੌਲੀ ਇਹ ਪ੍ਰਾਈਵੇਟ ਏਜੰਸੀ ਕੋਲ ਇੱਥੇ ਕਬਜ਼ੇ ਕਰਵਾ ਕੇ ਔਰ ਕਰੋੜਾਂ ਰੁਪਏ ਦੀ ਪ੍ਰਾਪਰਟੀ ਜਿਹੜੀ ਹੈ ਅੱਜ ਉਹਨਾਂ ਨੂੰ ਹੈਂਡਓਵਰ ਕਰਨ ਵਾਸਤੇ ਉੱਥੇ ਦੇ ਰਹੇ ਨੇ। ਜਦੋਂ ਵੀ ਬੀਬੀਐਮਬੀ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਜਿੰਦਾਬਾਦ ਦਾ ਨਾਅਰਾ ਲੱਗਦਾ, ਮੁਰਦਾਬਾਦ ਦਾ, ਸਾਨੂੰ ਬੜਾ ਦੁੱਖ ਹੁੰਦਾ ਇਸ ਚੀਜ਼ ਦਾ। ਅਸੀਂ ਸੀਨੀਅਰ ਸਿਟੀਜ਼ਨ ਕੌਂਸਲ ਦੇ ਮਾਧਿਅਮ ਤੋਂ ਚੇਅਰਮੈਨ ਬੀਬੀਐਮਬੀ ਆਫ ਚੀਫ ਇੰਜੀਨੀਅਰ ਬਿਆਸ ਡੈਮ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਔਰ ਇਸ ਦੇ ਨਾਲ ਹੀ ਉਹਨਾਂ ਨੂੰ ਤਾੜਨਾ ਵੀ ਕਰਨਾ ਚਾਹੁੰਦੇ ਹਾਂ ਕਿ ਬੀਬੀਐਮਬੀ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੀ ਬੇਇੱਜ਼ਤੀ ਨਾ ਕਰਾਵੇ ਔਰ ਸਾਡੇ ਜਿਹੜੇ ਪੈਨਸ਼ਨ ਸਾਥੀ ਹੋਰ ਲੋਕ ਜਿਹੜੇ ਹੈਗੇ, ਜਿਹੜੇ ਕਿ ਇੱਥੋਂ ਪੈਨਸ਼ਨ ਲੈ ਰਹੇ ਨੇ, ਜਿਨ੍ਹਾਂ ਨੇ ਇਸ ਪ੍ਰੋਜੈਕਟ ਦੇ ਉੱਤੇ 40-40 ਸਾਲ, 35-35 ਸਾਲ ਸੇਵਾ ਕੀਤੀ ਹੈ, ਉਹਨਾਂ ਦੇ ਮਨ ਨੂੰ ਜਿਹੜੀ ਬਹੁਤ ਠੇਸ ਪਹੁੰਚ ਰਹੀ ਹੈ। ਸੋ ਤੁਸੀਂ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ, ਚੰਗੇ ਸ਼ਹਿਰੀ ਹੋਣ ਦੇ ਨਾਤੇ ਇੱਕ ਆਪਣਾ ਜਿਹੜਾ ਚੰਗਾ ਸਬੂਤ ਦਿਓ ਪੜ੍ਹੇ ਲਿਖੇ ਦਾ। ਤੇ ਇਹ ਜਿਹੜਾ ਸਕੂਲ ਹੈ ਡੀਏਵੀ ਪਬਲਿਕ ਸਕੂਲ, ਇਸ ਨੂੰ ਐਜ਼ it ਜਿੱਦਾਂ ਬੀਬੀਐਮਬੀ ਜਿਹੜਾ ਮੈਨੇਜਮੈਂਟ ਹੈ ਦਿੱਲੀ ਵਾਲੀ ਉਹ ਚਲਾ ਰਹੀ ਹੈ ਔਰ ਉੱਦਾਂ ਹੀ ਚੱਲਦਾ ਰਹਿਣਾ ਚਾਹੀਦਾ, ਨਾ ਕੋਈ ਤਾਂ ਕਿ ਤਾਂ ਕੋਈ ਰਿਜ਼ੈਂਟਮੈਂਟ ਜਿਹੜੀ ਇਮੀਡੀਏਟਲੀ ਖਤਮ ਕੀਤੀ ਜਾਵੇ, ਨਹੀਂ ਤੇ ਇਹ ਜਿਹੜਾ ਪਾੜਾ ਬਹੁਤ ਵੱਧਦਾ ਵੱਧ ਜਾਏਗਾ ਔਰ ਇੱਥੋਂ ਦਾ ਹਾਲਾਤ ਐਸੀ ਹੋ ਜਾਏਗੀ ਵੀ ਬੀਬੀਐਮਬੀ ਦਾ ਅੱਜ ਤਾਂ ਇੱਥੇ ਲੋਕ ਪਬਲਿਕ ਜਿਹੜੀ ਆਲੇ ਦੁਆਲੇ ਦੀ ਇਕੱਠੀ ਹੈ, ਕੱਲ੍ਹ ਨੂੰ ਹੋ ਸਕਦਾ ਵੀ ਅਸੀਂ ਮੁਲਾਜ਼ਮ ਵੀ, ਪੈਨਸ਼ਨਰ ਵੀ ਸਾਰੇ ਇਕੱਠੇ ਹੋ ਕੇ ਅਸੀਂ ਡੈਮ ਦੀ ਵੀ ਜਿਹੜੀ ਇਹਨੂੰ ਬੰਦ ਕਰ ਸਕਦੇ ਹਾਂ ਕੁਝ ਚਿਰ ਵਾਸਤੇ। ਸੋ ਧੰਨਵਾਦ। ਇਹਨਾਂ ਸ਼ਬਦਾਂ ਨਾਲ ਫੇਰ ਮੈਂ ਬੇਨਤੀ ਕਰਾਂਗਾ ਚੇਅਰਮੈਨ ਬੀਬੀਐਮਬੀ ਚੰਡੀਗੜ੍ਹ ਨੂੰ ਵੀ ਅਤੇ ਚੀਫ ਇੰਜੀਨੀਅਰ ਬਿਆਸ ਡੈਮ ਤਲਵਾੜੇ ਨੂੰ ਵੀ ਕਿ ਜਿਹੜੀ ਆਪਣੀ ਪਾਲਿਸੀ ਹੈ ਉਸ ਦੇ ਉੱਤੇ ਵਿਚਾਰ ਕਰਕੇ ਜਿਹੜਾ ਇਹ ਹੈਗੀ ਆ ਉਹਨੂੰ ਕੈਂਸਲ ਕੀਤਾ ਜਾਵੇ ਔਰ ਉਸ ਸਕੂਲ ਨੂੰ ਜਿਹੜਾ ਹੈ ਮੁੜ ਉਸੇ ਪਲੇਟਫਾਰਮ ਤੇ ਲਿਆ ਕੇ ਉਸੇ ਤਰ੍ਹਾਂ ਹੀ ਚੱਲਦਾ ਜਾਰੀ ਰੱਖਿਆ ਜਾਵੇ। ਧੰਨਵਾਦ।